ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਸ ਟਾਈਮ ਜੋ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇਹ ਹੈ ਜਹਾਜ਼ ਹਵੇਲੀ ਭਾਈ ਟੋਡਰ ਮੱਲ ਜੀ ਦੀ ਫ਼ਤਹਿਗੜ੍ਹ ਸਾਹਿਬ ਵਿਖੇ, ਜੋ ਕਿ ਇਸ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਦੁਬਾਰਾ ਹੁਣ ਇਸ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ। ਪੁਰਾਣੀ ਇਮਾਰਤ ਹੈ ਇਹ। ਇਹ ਭਾਈ ਦੀਵਾਨ ਟੋਡਰ ਮੱਲ ਦੀ ਹਵੇਲੀ ਹੈ, ਜਿਨ੍ਹਾਂ ਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨੂੰ ਦੇ ਸਰੀਰਾਂ ਦਾ ਸੂਬਾ ਸਰਹੰਦ ਤੋਂ ਖੜੀਆਂ ਮੋਹਰਾਂ ਵਿਛਾ ਕੇ ਜ਼ਮੀਨ ਮੁੱਲ ਖਰੀਦ ਕੇ ਜਗ੍ਹਾ ਸੰਸਕਾਰ ਕੀਤਾ ਸੀ। ਇਹ ਉਸ ਦੀਵਾਨ ਟੋਡਰ ਮੱਲ ਦੀ ਹਵੇਲੀ ਹੈ ਜੀ। ਸੋ ਇਸ ਦਾ ਹੁਣ ਜੋ ਕੰਮ ਚੱਲ ਰਿਹਾ ਹੈ, ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਜਹਾਜ਼ ਹਵੇਲੀ ਦੀ ਸੇਵਾ ਦਾ ਮਹਾਨ ਕਾਰਜ ਕੀਤਾ ਜਾ ਰਿਹਾ ਹੈ। ਜਹਾਜ਼ ਹਵੇਲੀ ਦਾ ਕੰਮ ਤਿੰਨ ਫੇਸਾਂ ਵਿੱਚ ਭਾਰਤ ਦੀ ਪ੍ਰਸਿੱਧ ਏਜੰਸੀ ਸੈਕ ਲਖਨਊ ਵੱਲੋਂ ਕੀਤਾ ਜਾ ਰਿਹਾ ਹੈ। ਇਹ ਸਾਰਾ ਕਾਰਜ ਪੁਰਾਤਨ ਵਿਭਾਗ ਪੰਜਾਬ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਹੇਠ ਹੋ ਰਿਹਾ ਹੈ। ਸੋ ਜਲਦੀ ਹੀ ਇਹ ਤਿਆਰ ਹੋ ਕੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸਮਰਪਿਤ ਹੋ ਜਾਵੇਗੀ। ਸੋ ਇਸ ਹਵੇਲੀ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਕਰੋ ਜੀ ਦਰਸ਼ਨ। ਦੀਵਾਨ ਟੋਡਰ ਮੱਲ ਦੀ ਜਹਾਜ਼ ਹਵੇਲੀ, ਜੋ ਕਿ ਇਮਾਰਤ ਹੈ ਬਿਲਕੁਲ ਪੁਰਾਣੀ ਹੀ ਖੜੀ ਹੈ ਤੇ ਇਹਦੇ ਥੱਲੇ ਵੀ ਦੇਖੋ, ਬਹੁਤ ਡੂੰਘੀਆਂ, ਇਮਾਰਤ ਦੇ ਨੀਚੇ ਡੂੰਘੇ ਉਹ ਬਣੇ ਹੋਏ ਹਨ ਥੱਲੇ। ਤੇ ਇਸ ਹਵੇਲੀ ਦੇ ਵਿੱਚ ਦੋ ਪੁਰਾਤਨ ਖੂਹ ਵੀ ਹਨ, ਜੋ ਕਿ ਹੁਣ ਉਹ ਜੋ ਕੱਢ ਲਏ ਗਏ ਹਨ, ਜੋ ਪਹਿਲਾਂ ਪੂਰ ਦਿੱਤੇ ਗਏ ਸੀ, ਉੱਪਰੋਂ ਕਵਰ ਕਰਕੇ ਉਹਨਾਂ ਨੂੰ ਲੁਕੋ ਦਿੱਤਾ ਸੀ ਤੇ ਉਹ ਵੀ ਕੱਢ ਲਏ ਗਏ ਹਨ। ਸੋ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ।